ਹੈਲੋ, ਸਤਿ ਸ਼੍ਰੀ ਅਕਾਲ ਜੀ। ਮੋਸਟ welcome ਹੈ ਤੁਹਾਡਾ ਸਾਡੇ YouTube channel ਤੇ। ਸੋ ਅੱਜ ਆਪਾਂ ਤੁਹਾਨੂੰ ਰੱਖੜੀ ਤੇ ਕੋਈ ਸਪੈਸ਼ਲ ਆਫਰ ਦੇ ਰਹੇ ਹਾਂ। ਜਾਰਜੱਟ ਦੇ Tie die ਵਾਲੇ suits ਆ। ਸੋ ਸਭ ਤੋਂ ਪਹਿਲਾਂ ਜਿਹੜਾ ਕਲਰ ਹੈਗਾ, ਬਹੁਤ ਹੀ ਸੋਹਣਾ ਕਲਰ ਹੈ ਐਂਡ ਡਰਾਈ ਫਰੋਜ਼ੀ ਜਿਹਾ, ਔਰ ਇਹ ਇਹਦੀ ਸ਼ਰਟ ਆ, ਪਲੇਨ ਬਾਟਮ ਆ ਜਾਰਜੱਟ ਦੇ ਨਾਲ। 2.5-2.5 ਮੀਟਰ ਦੀਆਂ ਸ਼ਰਟਸ ਇਹਨਾਂ ਦੇ ਨਾਲ ਜੀ, 2.5-2.5 ਮੀਟਰ ਦੀਆਂ ਬਾਟਮ ਹੈ। ਬਹੁਤ ਹੀ ਸੋਹਣਾ ਪ੍ਰਿੰਟ ਹੈ ਸਾਰੇ ਸੂਟਾਂ ਦਾ ਔਰ ਪੂਰੇ ਫੁੱਲ 2.5 ਮੀਟਰ ਦੇ ਦੁਪੱਟੇ ਆ ਇਹਨਾਂ ਦੇ ਨਾਲ, ਮਸਲੀਨ ਦੇ ਦੁਪੱਟੇ ਆ ਜੀ। ਅਗਲਾ ਜਿਹੜਾ ਪ੍ਰਿੰਟ ਹੈਗਾ, ਇਹ ਵਾਲੀ ਬਾਟਮ ਹੈ ਇਹਦੇ ਨਾਲ, ਓਨੀਅਨ ਪਿੰਕ ਸ਼ੇਡ 'ਚ ਹੈ। ਇਹ ਵਾਲੀ ਸ਼ਰਟ ਹੈ। ਇਦਾਂ ਦਾ ਦੁਪੱਟਾ ਜੀ ਇਹਦੇ ਨਾਲ, ਪੂਰੇ ਖੁੱਲੇ ਡੁੱਲੇ ਦੁਪੱਟੇ ਆ ਜੀ ਇਹਨਾਂ ਦੇ ਨਾਲ। ਅਗਲਾ ਪ੍ਰਿੰਟ ਹੈਗਾ ਬਲੂ ਦੇ ਨਾਲ ਪਿੰਕ ਦਾ ਕੰਟਰਾਸਟ। ਸਾਰੇ ਦੁਪੱਟਿਆਂ ਦੇ ਵਿੱਚ ਅਲੱਗ-ਅਲੱਗ ਡਿਜ਼ਾਈਨ ਪਾ ਕੇ Tie die ਕੀਤੇ ਹੋਏ ਆ। ਸਭ ਨੂੰ ਪਸੰਦ ਆਉਣ ਵਾਲੇ ਸੂਟ ਹੈ ਜੀ। ਬਹੁਤ ਹੀ ਸੋਹਣੇ ਪਿਆਰੇ ਜਿਹੇ ਸ਼ੇਡ ਹੈ ਸਾਰੇ ਸੂਟਾਂ ਦੇ। ਅਗਲਾ ਲਾਈਟ ਪੀਲਾ, ਇਹ ਵਾਲੀ ਸ਼ਰਟ ਇਹਦੇ ਨਾਲ, ਇਹ ਵਾਲਾ ਦੁਪੱਟਾ। ਇਹਨਾਂ ਸੂਟਾਂ ਦੇ ਵਿੱਚੋਂ ਤੁਹਾਨੂੰ ਕੋਈ ਵੀ ਸੂਟ ਪਸੰਦ ਆਉਂਦਾ ਤਾਂ ਜਲਦੀ ਜਲਦੀ ਆਪਣਾ ਜਿਹੜਾ ਆਰਡਰ ਹੈ ਸਾਨੂੰ ਦੇ ਸਕਦੇ ਹੋ ਔਰ ਸੂਟ ਆਪਣਾ ਬੁੱਕ ਕਰ ਸਕਦੇ ਹੋ। 7973105349, ਇਸ ਨੰਬਰ ਦੇ ਉੱਪਰ ਤੁਸੀਂ ਸਾਨੂੰ ਕਾਲ ਵੀ ਕਰ ਸਕਦੇ ਹੋ ਔਰ WhatsApp ਤੇ ਮੈਸੇਜ ਵੀ ਕਰ ਸਕਦੇ ਹੋ। ਔਰ ਇਹ ਸੂਟ ਆਪਾਂ ਤੁਹਾਨੂੰ ਆਫਰ ਦੇ ਵਿੱਚ 1400 ਰੁਪਿਆ ਸੂਟ ਦੀ ਰੇਂਜ ਹੈ ਜੀ। ਇਹਦੇ ਨਾਲ ਇਹ ਵਾਲੀ ਸ਼ਰਟ ਹੈ। ਬਹੁਤ ਹੀ ਸੋਹਣੇ ਪਿਆਰੇ ਜਿਹੇ ਦੁਪੱਟੇ ਹੈ। ਇਹਨਾਂ ਦੁਪੱਟਿਆਂ ਦੇ ਉੱਪਰ ਆਪਾਂ ਕੋਈ ਲੇਸ ਵਗੈਰਾ ਵੀ ਲਾ ਸਕਦੇ ਹਾਂ ਹੋਰ ਫਿਨਿਸ਼ਿੰਗ ਦੇਣ ਵਾਸਤੇ ਇਹਨਾਂ ਨੂੰ।
ਬਹੁਤ ਹੀ ਪਿਆਰੇ ਜਿਹਾ ਸੂਟ ਹੈ। ਸੋ ਸਭ ਤੋਂ ਪਹਿਲਾਂ ਤਾਂ ਆਪਣੀ ਇਹੀ ਰਿਕੁਐਸਟ ਹੁੰਦੀ ਹੈ ਕਿ ਜਿਹੜੀਆਂ ਭੈਣਾਂ ਅੱਜ ਪਹਿਲੀ ਵਾਰੀ ਸਾਡੀ ਵੀਡੀਓ ਨੂੰ ਦੇਖ ਰਹੀਆਂ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ। ਔਰ ਜੇਕਰ ਤੁਹਾਨੂੰ ਸਾਡੇ ਸੂਟ ਵਧੀਆ ਲੱਗਦੇ ਆ ਤਾਂ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਕਰਿਆ ਕਰੋ ਔਰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਿ ਸਾਡਾ ਕੰਮ ਤੁਹਾਨੂੰ ਕਿੱਦਾਂ ਦਾ ਲੱਗਦਾ ਹੈ। ਸੋ ਸੋਹਣੇ ਸੋਹਣੇ ਸੂਟਸ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਸੋ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ thanks ਹੈ ਜੀ। ਸਤਿ ਸ਼੍ਰੀ ਅਕਾਲ ਜੀ।